ਅੱਜ ਸਾਡੇ ਬ੍ਰਹਮਾ ਜੀ ਦੇ ਦਰਬਾਰ ਦੇ ਵਿੱਚ, ਰਾਜਵਿੰਦਰ ਕੌਰ ਜੀ ਦੇ ਘਰ ਦੇ ਵਿੱਚ ਦੋ ਬੇਟੀਆਂ ਤੋਂ ਬਾਅਦ ਬਹੁਤ ਹੀ ਕਿਰਪਾ ਦੇ ਨਾਲ ਬ੍ਰਹਮਾ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਉਹਨਾਂ ਨੇ ਅੱਜ 51 ਕਿਲੋ ਦਾ ਜਿਹੜਾ ਆ ਤ੍ਰਿਸ਼ੂਲ ਚਾਂਦੀ ਦਾ ਬ੍ਰਹਮਾ ਜੀ ਦੇ ਦਰਬਾਰ ਤੇ ਬਾਬਾ ਅਮਰ ਸਿੰਘ ਜੀ ਨੂੰ ਚੜਾਇਆ ਆ। ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਅੱਜ ਬ੍ਰਹਮਾ ਜੀ ਦੇ ਦਰਬਾਰ ਦੇ ਉੱਤੇ ਇੱਕ ਪਰਿਵਾਰ ਖੁਸ਼ੀਆਂ ਲੈ ਕੇ ਆਇਆ। ਪਰਮੇਸ਼ਵਰ ਨੇ ਉਹਨਾਂ ਦੀ ਝੋਲੀ ਦੇ ਵਿੱਚ ਜਿਹੜਾ ਲਾਲ ਪਾਇਆ ਤੇ ਉਹਨਾਂ ਨੇ ਢੋਲ ਨਗਾੜਿਆਂ ਦੇ ਨਾਲ ਬ੍ਰਹਮਾ ਜੀ ਦੇ ਦਰਬਾਰ ਤੇ ਅੱਜ ਜਿਹੜਾ ਆ ਉਹ ਇੱਕ ਬਹੁਤ ਹੀ ਸੁੰਦਰ ਚੌਂਕੀ ਕੀਤੀ ਹੈ।
ਬ੍ਰਹਮਾ ਜੀ ਦੀ ਕਿਰਪਾ ਨਾਲ ਮੇਰੇ ਘਰ ਪੁੱਤਰ ਦੀ ਦਾਤ ਹੋਈ ਸੀ। ਅੱਜ ਅਸੀਂ ਝੰਡਾ ਲੈ ਕੇ ਆਏ ਹਾਂ। ਸਭ ਨੂੰ ਮਤਲਬ ਬ੍ਰਹਮਾ ਜੀ ਨਾਲ ਜੁੜਨਾ ਚਾਹੀਦਾ ਹੈ ਵੀ ਪੁੱਤਰ ਦੀ ਦਾਤ, ਕਾਰੋਬਾਰ ਜੋ ਵੀ ਹੈ, ਸਭ ਦਿੰਦੇ ਨੇ।
ਲੁਧਿਆਣਾ ਵਿਖੇ ਮਾਸਟਰ ਅਸ਼ੀਸ਼ ਜੀ ਦੇ ਬ੍ਰਹਮਾ ਜੀ ਦੇ ਦਰਬਾਰ ਵਿਖੇ ਇੱਕ ਪਰਿਵਾਰ ਵੱਲੋਂ ਪੁੱਤਰ ਦੀ ਦਾਤ ਬਖਸ਼ੇ ਜਾਣ ਤੋਂ ਬਾਅਦ 51 ਤੋਲੇ ਦਾ ਚਾਂਦੀ ਦਾ ਤ੍ਰਿਸ਼ੂਲ ਬ੍ਰਹਮਾ ਜੀ ਨੂੰ ਚੜਾਇਆ ਗਿਆ। ਇਸ ਦੌਰਾਨ ਮਾਸਟਰ ਅਸ਼ੀਸ਼ ਜੀ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਇਸ ਮੌਕੇ ਵਧਾਈ ਵੀ ਦਿੱਤੀ ਗਈ। ਉੱਥੇ ਇਸ ਦੌਰਾਨ ਮਾਸਟਰ ਅਸ਼ੀਸ਼ ਜੀ ਵੱਲੋਂ ਲੋਕਾਂ ਨੂੰ ਵੀ ਨਵੇਂ ਸਾਲ ਦੀ ਵਧਾਈ ਦਿੱਤੀ ਗਈ।
ਨਮੋ ਬ੍ਰਹਮਾਏ, ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰਵੇ ਮਹੇਸ਼ਵਰਾ, ਗੁਰੂ ਸਾਖਸ਼ਾਤ ਪਾਰਬ੍ਰਹਮ ਸ਼੍ਰੀ ਗੁਰੂ ਦੇਵ ਤਸਮੈ ਨਮः। ਅੱਜ ਅਸੀਂ ਬ੍ਰਹਮਾ ਜੀ ਦੇ ਦਰਬਾਰ ਦੇ ਵਿੱਚ 2026 ਦਾ ਪਹਿਲਾ ਦਿਨ, ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਸਾਰੇ ਬ੍ਰਹਮਾ ਜੀ ਦੇ ਭਗਤਾਂ ਨੂੰ, ਸ਼੍ਰੀ ਹਰੀ ਦੇ ਭਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਨਵੇਂ ਸਾਲ ਦੀਆਂ ਤੇ ਕਾਮਨਾ ਕਰਦਾ ਕਿ ਪਰਮੇਸ਼ਵਰ ਉਹਨਾਂ ਦੇ ਜੀਵਨ ਦੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ, ਜਿੱਦਾਂ ਅੱਜ ਇੱਥੇ ਖੁਸ਼ੀ ਦਾ ਦਿਹਾੜਾ ਮਨਾਇਆ ਜਾ ਰਿਹਾ ਬ੍ਰਹਮਾ ਜੀ ਦੇ ਦਰਬਾਰ ਪੰਜਾਬ ਲੁਧਿਆਣਾ ਦੇ ਵਿੱਚ, ਇਸੇ ਤਰ੍ਹਾਂ ਹਰ ਕਿਤੇ ਉਹਨਾਂ ਨੂੰ ਵੀ ਖੁਸ਼ੀਆਂ ਦਾ ਮਾਹੌਲ ਜਿਹੜਾ ਆ ਮਿਲੇ। ਤੇ ਅੱਜ ਦਾ ਜਿਹੜਾ ਬਹੁਤ ਸਪੈਸ਼ਲ ਜਿਹੜਾ ਇਵੈਂਟ ਹੈਗਾ ਆ, ਅੱਜ ਸਾਡੇ ਬ੍ਰਹਮਾ ਜੀ ਦੇ ਦਰਬਾਰ ਦੇ ਵਿੱਚ ਰਾਜਵਿੰਦਰ ਕੌਰ ਜੀ ਦੇ ਘਰ ਦੇ ਵਿੱਚ ਦੋ ਬੇਟੀਆਂ ਤੋਂ ਬਾਅਦ ਬਹੁਤ ਹੀ ਕਿਰਪਾ ਦੇ ਨਾਲ ਬ੍ਰਹਮਾ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਉਹਨਾਂ ਨੇ ਅੱਜ 51 ਜਿਹੜਾ ਆ ਤ੍ਰਿਸ਼ੂਲ ਚਾਂਦੀ ਦਾ ਬ੍ਰਹਮਾ ਜੀ ਦੇ ਦਰਬਾਰ ਤੇ ਬਾਬਾ ਅਮਰ ਸਿੰਘ ਜੀ ਨੂੰ ਚੜਾਇਆ ਆ, ਜਿਨ੍ਹਾਂ ਨੇ ਅੱਜ ਪੁੱਤਰ ਦੀ ਦਾਤ ਬਖਸ਼ੀ ਹੈ। ਸੋ ਇਸ ਉਪਲਕਸ਼ ਦੇ ਵਿੱਚ ਅੱਜ ਬ੍ਰਹਮਾ ਜੀ ਦੇ ਦਰਬਾਰ ਤੇ ਭੈਣਾਂ ਨੇ ਕੀਰਤਨ ਦਰਬਾਰ ਵੀ ਸਜਾਇਆ ਹੈ ਤੇ ਬ੍ਰਹਮਾ ਜੀ ਦੇ ਦਰਬਾਰ ਦੇ ਉੱਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜੀ।
ਜਿਵੇਂ ਦੇਖਿਆ ਗਿਆ ਕਿ ਅੱਜ ਉਹ ਪਰਿਵਾਰ ਢੋਲ ਧਮੱਕੇ ਨਾਲ ਬ੍ਰਹਮਾ ਜੀ ਦੇ ਦਰਬਾਰ 'ਚ ਪਹੁੰਚਿਆ।
ਜੀ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ, ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਅੱਜ ਬ੍ਰਹਮਾ ਜੀ ਦੇ ਦਰਬਾਰ ਦੇ ਉੱਤੇ ਇੱਕ ਪਰਿਵਾਰ ਖੁਸ਼ੀਆਂ ਲੈ ਕੇ ਆਇਆ। ਪਰਮੇਸ਼ਵਰ ਨੇ ਉਹਨਾਂ ਦੀ ਝੋਲੀ ਦੇ ਵਿੱਚ ਜਿਹੜਾ ਲਾਲ ਪਾਇਆ ਤੇ ਉਹਨਾਂ ਨੇ ਢੋਲ ਨਗਾੜਿਆਂ ਦੇ ਨਾਲ ਬ੍ਰਹਮਾ ਜੀ ਦੇ ਦਰਬਾਰ ਤੇ ਅੱਜ ਜਿਹੜਾ ਆ ਉਹ ਇੱਕ ਬਹੁਤ ਹੀ ਸੁੰਦਰ ਚੌਂਕੀ ਕੀਤੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹੀ ਅਰਦਾਸ ਕਰਦਾ ਕਿ ਪਰਮੇਸ਼ਵਰ ਬ੍ਰਹਮਾ ਜੀ ਕਲਯੁਗ ਦੇ ਵਿੱਚ ਪ੍ਰਤੱਖ ਕਿਰਪਾ ਕੀਤੀ ਹੈ ਔਰ ਆਓ ਆਪਾਂ ਰਲ ਮਿਲ ਕੇ ਹੋਰ ਪਰਮੇਸ਼ਵਰ ਕੋਲੋਂ ਇਦਾਂ ਹੀ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਤੇ ਸੰਗਤਾਂ ਨੂੰ ਨਵੇਂ ਸਾਲ ਦੇ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਸੋ ਮੈਂ ਸਾਰੀਆਂ ਸੰਗਤਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਬ੍ਰਹਮਾ ਜੀ ਬਹੁਤ ਹੀ ਕਿਰਪਾਲੂ ਭਗਵਾਨ ਨੇ। ਕਲਯੁਗ ਨੇ ਆਪਣੇ ਆਵਰਨ ਨਾਲ ਉਹਨਾਂ ਨੂੰ ਢੱਕਿਆ ਹੋਇਆ ਸੀ। 2024 ਦੇ ਵਿੱਚ ਦਾਸ ਨੂੰ ਕਿਰਪਾ ਹੋਈ ਹੈ ਤੇ ਪਰਮੇਸ਼ਵਰ ਦੀ ਕਿਰਪਾ ਦੇ ਸਦਕਾ ਬਹੁਤ ਵੱਡੇ ਵੱਡੇ ਯੱਗ, ਚੌਂਕੀਆਂ, ਅੱਜ ਪੁੱਤਰਾਂ ਦੀਆਂ ਦਾਤਾਂ ਔਰ ਬਹੁਤ ਹੀ ਮੈਂ ਕਹਿੰਦਾ ਲੋਕਾਂ ਦੇ ਦੁੱਖ, ਕਸ਼ਟ, ਕਲੇਸ਼ ਕੱਟੇ ਜਾ ਰਹੇ ਆ। ਆਓ ਆਪਾਂ ਰਲ ਮਿਲ ਕੇ ਪਰਮੇਸ਼ਵਰ ਦਾ ਨਾਮ ਹੋਰ ਇਸ ਧਰਤੀ ਤੇ ਵਧਾਈਏ ਤੇ ਬ੍ਰਹਮਾ ਜੀ ਦਾ ਗੁਣਗਾਨ ਪੂਰੀ ਦੁਨੀਆ ਵਿੱਚ ਕਰੀਏ।
ਜਿਵੇਂ ਦੇਖਿਆ ਗਿਆ ਕਿ ਅੱਜ ਝੰਡੇ ਦੀ ਰਸਮ ਹੋਈ ਹੈ, ਬਹੁਤ ਖੁਸ਼ੀਆਂ ਨਾਲ ਝੰਡਾ ਬ੍ਰਹਮਾ ਜੀ ਦੇ ਦਰਬਾਰ ਤੇ ਚੜਾਇਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ। ਅੱਜ ਬਹੁਤ ਹੀ ਸਪੈਸ਼ਲ ਡੇ ਸੀ ਕਿ ਦੇਖੋ, ਜਦੋਂ ਕਿਸੇ ਦੇ ਵੀ ਬ੍ਰਹਮਾ ਜੀ ਕੋਈ ਲਾਲ ਦਿੰਦੇ ਆ ਤੇ ਇੱਕ ਝੰਡੇ ਦੀ ਰਸਮ ਕੀਤੀ ਜਾਂਦੀ ਹੈ, ਝੰਡਾ ਚੜਾਇਆ ਜਾਂਦਾ ਕਿ ਇੱਕ ਪਰਮੇਸ਼ਵਰ ਨੇ ਘਰ ਦੇ ਵਿੱਚ ਹੋਰ ਦਾਤ ਬਖਸ਼ਤੀ। ਸੋ ਝੰਡਾ ਜਿਹੜਾ ਸਾਡੇ ਸਨਾਤਨ ਧਰਮ ਦੇ ਵਿੱਚ ਹਨੂਮਾਨ ਜੀ ਦਾ ਝੰਡਾ ਇਹ ਚੜਾਇਆ ਜਾਂਦਾ ਆ। ਤੇ ਮੈਂ ਕਹਿੰਦਾ ਬਜਰੰਗਬਲੀ ਵੀਰ ਨੇ ਜਿਨ੍ਹਾਂ ਨੇ ਆ ਮਹਾਰਾਜ ਕੋਲੋਂ ਦਾਤ ਲੈ ਕੇ ਦਿੱਤੀ ਆ ਬ੍ਰਹਮਾ ਜੀ ਕੋਲੋਂ, ਬਹੁਤ ਹੀ ਸੁਭਾਗੇ ਦੀ ਗੱਲ ਹੈ।
ਨਵੇਂ ਸਾਲ ਤੇ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਬ੍ਰਹਮਾ ਜੀ?
ਮੈਂ ਨਵੇਂ ਸਾਲ ਤੇ ਬਾਰ-ਬਾਰ ਇਹੀ ਮੈਸੇਜ ਦੇਣਾ ਚਾਹੁੰਦਾ ਆਪਣੀ ਪੂਰੀ ਵਾਸੁਦੇਵ ਕੁਟੁੰਬਮ, ਹਰ ਪਰਿਵਾਰ ਘਰ ਦੇ ਵਿੱਚ ਪਰਮੇਸ਼ਵਰ ਦੀ ਮੌਜ ਹੋਵੇ, ਬ੍ਰਹਮਾ ਜੀ ਦੀ ਕਿਰਪਾ ਹੋਵੇ, ਸਨਾਤਨ ਦੇਵੀ ਦੇਵਤਿਆਂ ਦਾ ਵਾਸ ਹੋਵੇ ਔਰ ਸ਼ਾਂਤੀ ਦਾ ਮਾਹੌਲ ਬਣੇ। 2026 ਇਸ ਤਰ੍ਹਾਂ ਚੜ੍ਹੇ ਤਾਂ ਕਿ ਜਿਸ ਤਰ੍ਹਾਂ 2025 ਦੇ ਵਿੱਚ ਬਹੁਤ ਸਾਰੀਆਂ ਆਫਤਾਵਾਂ ਆਈਆਂ, ਆਉਣ ਵਾਲਾ ਸਾਲ ਸਭ ਲਈ ਖੁਸ਼ੀਆਂ ਭਰਿਆ ਹੋਵੇ ਜੀ।
ਜਿਵੇਂ ਦੇਖਿਆ ਗਿਆ ਕਿ ਹੁਣ ਉਹ ਦੂਰ ਨਹੀਂ ਕਿ ਬ੍ਰਹਮਾ ਜੀ ਦਾ ਮੰਦਿਰ ਲੁਧਿਆਣਾ 'ਚ ਵੀ ਬਣ ਜਾਏ।
ਬਹੁਤ ਬਹੁਤ ਸ਼ਾਨਦਾਰ ਗੱਲ ਮੇਰੇ ਵੀਰ ਜੀ ਨੇ ਕਹੀ ਹੈ। ਬਹੁਤ ਜਲਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰਮੇਸ਼ਵਰ ਦੀ ਕਿਰਪਾ ਹੋ ਰਹੀ, ਘਰ ਘਰ ਦੇ ਵਿੱਚ ਸਨਾਤਨ ਧਰਮ ਦੇ ਏਡੇ ਵੱਡੇ ਭਗਵਾਨ ਦਾ ਦੁਬਾਰਾ ਕਲਯੁਗ ਦੇ ਵਿੱਚ ਪ੍ਰਕਾਸ਼ ਹੋਇਆ ਹੈ। ਬੜੀ ਜਲਦੀ ਪਰਮੇਸ਼ਵਰ ਇਹ ਵੀ ਸਾਰੇ ਦੇਸ਼ ਵਾਸੀਆਂ ਦੀ ਜਿਹੜੀ ਮਨੋਕਾਮਨਾ, ਭਗਤਾਂ ਦੀ ਮਨੋਕਾਮਨਾ ਪੂਰਨ ਹੋਊਗੀ। ਆਉਣ ਵਾਲੇ ਸਮੇਂ 'ਚ ਜਲਦੀ ਹੀ ਬ੍ਰਹਮਾ ਜੀ ਦਾ ਇੱਕ ਸੁੰਦਰ ਮੰਦਿਰ ਸਥਾਪਿਤ ਹੋਏਗਾ। ਨਮੋ ਬ੍ਰਹਮਾਏ।
ਨਮੋ ਬ੍ਰਹਮਾਏ ਨਮः। ਮੈਂ ਰਾਜਵਿੰਦਰ ਕੌਰ, ਬ੍ਰਹਮਾ ਜੀ ਦੀ ਕਿਰਪਾ ਨਾਲ ਮੇਰੇ ਘਰ ਪੁੱਤਰ ਦੀ ਦਾਤ ਹੋਈ ਸੀ। ਅੱਜ ਅਸੀਂ ਝੰਡਾ ਲੈ ਕੇ ਆਏ ਹਾਂ ਮਾਸਟਰ ਆਸ਼ੀਸ਼ ਜੀ ਵੱਲੋਂ, ਭਾਈ ਬਾਬਾ ਗੁਰਦੇਵ ਜੀ ਵੱਲੋਂ ਫਲ ਪਾਇਆ ਸੀ ਤੇ ਅੱਜ ਬਾਬਾ ਅਮਰ ਸਿੰਘ ਜੀ ਦਾ ਝੰਡਾ ਲੈ ਕੇ ਅਸੀਂ ਆਏ ਚੜਾਉਣ ਵਾਸਤੇ। ਬੱਚੇ ਦਾ ਮੱਥਾ ਟਿਕਾਉਣ ਆਏ ਹਾਂ, ਪ੍ਰਸ਼ਾਦ ਲੈ ਕੇ ਆਏ ਹਾਂ।
ਕਿੰਨੀ ਦੇਰ ਹੋ ਗਈ ਬਾਬਾ ਜੀ ਨੇ ਜੋੜੇ ਤੁਹਾਨੂੰ?
ਸਾਨੂੰ ਹੋ ਗਿਆ ਸਾਲ ਤੋਂ 1.5 ਸਾਲ ਹੋ ਗਿਆ ਬਾਬਾ ਜੀ ਦੇ ਨਾਲ ਜੁੜਿਆ ਸਾਨੂੰ।
ਅੱਜ ਝੰਡਾ ਵੀ ਚੜਾਇਆ ਗਿਆ ਢੋਲ ਧਮਾਕੇ ਨਾਲ।
ਹਾਂਜੀ, ਢੋਲ ਧਮਾਕੇ ਨਾਲ ਅਸੀਂ ਲੈ ਕੇ ਆਏ ਹਾਂ। ਬਹੁਤ ਖੁਸ਼ੀ ਦਾ ਮਾਹੌਲ ਹੈ। ਅੱਜ ਨਵਾਂ ਸਾਲ, ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸਭ ਨੂੰ ਮਤਲਬ ਬ੍ਰਹਮਾ ਜੀ ਨਾਲ ਜੁੜਨਾ ਚਾਹੀਦਾ ਵੀ ਪੁੱਤਰ ਦੀ ਦਾਸ਼, ਕਾਰੋਬਾਰ ਜੋ ਵੀ ਹੈ ਸਭ ਦਿੰਦੇ ਨੇ।